ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਹਿਮੂਆਣੇ ਦੇ ਵਿੱਚ। ਮਹਿਮੂਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਸਥਿਤ ਆ। ਜਦੋਂ ਆਪਾਂ ਫਰੀਦਕੋਟ ਤੋਂ ਸਾਦਕ ਨੂੰ ਜਾਂਦੇ ਆ, ਮਚਾਕੀ ਮੱਲ ਸਿੰਘ ਲੰਘਣ ਤੋਂ ਬਾਅਦ ਇਹ ਪਿੰਡ ਆਉਂਦਾ ਵਾ ਮਿੱਤਰੋ। ਤੇ ਮਹਿਮੂਆਣੇ ਤੋਂ ਜਿਹੜੀ ਸ਼ੇਰ ਸਿੰਘ ਵਾਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ। ਲੋਹਾਰ ਭਰਾ ਬੈਠੇ ਹੋਏ ਆ। ਪਹਿਲਾਂ ਇੱਥੇ ਮੰਨ ਲਓ ਤੁਸੀਂ ਕਾਫੀ ਦੇਰ ਟਾਈਮ ਤੋਂ, ਲੰਮੇ ਸਮੇਂ ਤੋਂ ਹੀ ਬੈਠੇ ਤੁਸੀਂ ਵੀ ਇੱਥੇ ਹਨਾ। ਹੂੰ ਤੇ ਦੋ ਕੱਟ ਝੋਟੀਆਂ ਵਿਕਾਊ ਆ ਬਾਈ ਹੁਣਿਆਂ ਦੀਆਂ ਮਿੱਤਰੋ, ਦੰਦਾਂ ਦੇ ਵਿੱਚ ਆ, ਨਵਾਂ ਹਾਣ ਆ, ਜਵਾਨੀ ਜੋਸ਼ ਵਾਲੀਆਂ ਕਰਦੇ ਆ, ਸ਼ਕੀਨੀ ਬਹੁਤ ਆ ਕੱਟੀਆਂ ਦੇ ਵਿੱਚ। ਆਓ ਮਿਲਦੇ ਆ ਬਾਈ ਨੂੰ ਆਪਾਂ, ਜਿਹੜੀਆਂ ਜਾਨਵਰ ਤੁਹਾਨੂੰ ਵਿਖਾਉਣੇ ਆ ਬਾਕਮਾਲ ਆ। ਵੈਸੇ ਤਾਂ ਜੇ ਕੋਈ ਹੋਰ ਹੁੰਦਾ ਤੇ ਹਰਿਆਣੇ ਦੀਆਂ ਵੀ ਕਹਿ ਕੇ ਵੇਚ ਸਕਦਾ ਸੀ, ਪਰ ਤੁਸੀਂ ਲੈ ਜਾਣੀਆਂ ਸੀ।
ਸਤਿ ਸ੍ਰੀ ਅਕਾਲ ਜੀ।
ਪਰ ਇਹ ਭਰਾ ਦੀ ਸੱਚਾਈ ਆ, ਹੈ ਚੰਗੀਆਂ ਟਿਕਾਣੇ ਦੀਆਂ। ਆਓ ਕਰਦੇ ਆ ਗੱਲਬਾਤ ਆਪਾਂ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਸਿਹਤਾਂ ਘਰ ਪਰਿਵਾਰ ਵੀਰੇ?
ਠੀਕ ਹੈ ਜੀ।
ਅੱਛਾ ਨਾਮ ਦੱਸੀਏ ਵੀਰੇ ਇੱਕ ਵਾਰੀ ਆਪਣਾ।
ਸੁਖਪ੍ਰੀਤ ਹੈ ਜੀ।
ਸੁਖਪ੍ਰੀਤ।
ਹਾਂ।
ਸੁਖਪ੍ਰੀਤ ਬਾਈ, ਜਾਨਵਰ ਦੋ ਆਪਣੇ ਕੋਲੇ ਹਨਾ।
ਹਾਂ,
ਅੱਛਾ ਪਹਿਲੇ ਨੰਬਰ ਤੇ ਜਿਹੜੀ ਕੱਟੀ ਆ, ਇਹ ਝੋਟੀ ਆ, ਕਿੰਨੀ ਉਮਰ ਦੀ ਆ ਵੀਰੇ ਸੁਖਪ੍ਰੀਤ ਬਾਈ?
ਇਹ ਦੋ ਸਾਲ ਦੀ ਹੈ ਜੀ।
ਦੋ ਸਾਲ ਦੀ ਆ।
ਹਾਂ, ਖੀਰੀ ਹੈ ਜੀ।
ਠੀਕ ਆ, ਦੰਦਾਂ ਤੋਂ ਖੀਰੀ ਹੋਈ ਆ ਹਜੇ। ਠੀਕ ਆ ਵੀਰੇ, ਕੱਟੀ ਪਲੀ ਪੁਲੀ ਚੰਗੀ ਆ ਹਨਾ ਬਾਈ।
ਹਾਂ ਹਾਂ ਹਾਂ
ਤੇ ਬਾਈ ਜਿੱਥੋਂ ਬਾਈ ਨੇ ਖਰੀਦੀ ਉੱਥੋਂ ਮੈਂ ਫੋਨ ਤੇ ਗੱਲ ਕੀਤੀ ਆ, ਉਹਨਾਂ ਨੇ ਮੈਂਹ ਖਰੀਦੀ ਸੀ ਤੇ ਜਦ ਮੈਂਹ ਦੇ ਮਗਰ ਉਹਨਾਂ ਨੇ ਕੱਟੀ ਦੱਸਿਆ ਸੀ ਰੁਸਤਮ ਹਿੰਦ ਦੀ। ਨਾ ਇਹਨੇ ਟੀਕਾ ਭਰਾਇਆ ਵਾ, ਨਾ ਆਪਾਂ ਨੂੰ ਪਤਾ ਵਾ, ਪਰ ਜਿੱਥੇ ਮਾਲਕਾਂ ਨੇ ਜੋ ਚੀਜ਼ ਦੱਸੀ ਆ, ਕਿਉਂਕਿ ਮੈਂ ਗੱਲ ਕੀਤੀ ਆ ਫੋਨ ਤੇ ਉਹਨਾਂ ਨਾਲ, ਉਹਨਾਂ ਨੇ ਆਪਾਂ ਨੂੰ ਰੁਸਤਮ ਹਿੰਦ ਦੀ ਦੱਸਿਆ। ਆਪਾਂ ਨੂੰ ਨਹੀਂ ਇਹਦੇ ਬਾਰੇ ਪਤਾ, ਨਾ ਹੀ ਵੀਰ ਨੂੰ ਪਤਾ ਵੀ ਇਹ ਕਿਹੜੇ ਦੀ ਹੈ ਕਿਹੜੇ ਦੀ ਨਹੀਂ। ਤੁਸੀਂ ਆਮ ਮੰਨ ਕੇ ਲਿਆ ਜੇ ਇਹਨੂੰ। ਹਾਂ ਇਹਦੀ ਸ਼ਕੀਨੀ, ਇਹਦੀ ਝੋਲੀ, ਇਹਦਾ ਢਾਂਚਾ, ਮਾੜਾ ਛੇ ਕੁ ਮਹੀਨੇ ਮੰਨ ਲਾ ਸਾਨੂੰ ਸਾਂਭਣ ਦੀ ਚਾਰ ਮਹੀਨੇ ਲੋੜ ਪੈਣੀ ਨੇ, ਨਵੇਂ ਦੁੱਧ ਹੋ ਜਾਣਾ ਕਰਮਾਂ ਵਾਲੀ ਨੇ, ਚੰਗੀ ਝੋਟੀ ਤਿਆਰ ਹੋ ਜੂਗੀ ਮਿੱਤਰੋ, ਚੰਗੀ ਮੈਂਹ ਬਣੂਗੀ ਟਿਕਾਣੇ ਦੀ। ਕਿਉਂਕਿ ਹਮੇਸ਼ਾ ਜਦੋਂ ਝੋਟੀ ਲੈਣ ਲੱਗਦੇ ਉਹਦੇ ਪੱਖ ਵੇਖਿਆ ਕਰੋ ਵੀ ਕੀ ਮੈਂਹ ਬਣਦੀ ਹੈ, ਕੀ ਤਿਆਰੀ ਕਰਦੀ ਆ। ਤੇ ਇਹ ਤੁਹਾਨੂੰ ਮੈਂ ਦੱਸ ਦਿੱਤਾ ਵਾ ਵੀ ਇਹ ਕੁਝ ਬਣੂਗੀ, ਕਿਉਂਕਿ ਥੱਲੋਂ ਝੋਲੀ ਦੀ ਬਣਾਵਟ ਆ ਜਿਹੜੀ, ਜਿਵੇਂ ਆਪਾਂ ਸਪੇਨ ਢਿੱਲ ਕਹਿ ਦਿੰਦੇ ਇੱਕ, ਮੰਨ ਲਓ ਲੇਵੇ ਦੇ ਥੱਲੇ ਝੋਲੀ ਦੇ ਹੁੰਦੀ, ਉਹ ਵੇਖੋ ਤੁਸੀਂ ਵੇਨਸ ਆ ਜਿਹੜੀਆਂ, ਉਹ ਵਾਲਾ ਜਿਹੜੇ ਉਹ ਪਿਛਾਂ ਨੂੰ ਕੱਢਦੀ ਆ, ਵੀ ਜਿਹੜਾ ਸੂਲ ਵਾਲੇ ਪਾਸੇ ਨੂੰ ਲੰਬਾਈ ਚੜਾਈ ਲਿਆ ਵੀਰੇ ਬੰਨਦੇ ਬਾਈ। ਬਹੁਤ ਸੋਹਣੀ ਸ਼ਕੀਨੀ ਆ ਕੱਟੀ ਦੇ ਵਿੱਚ। ਬਾਕੀ ਬਾਈ ਪੈਰਾਂ ਪੂਰਾਂ ਦੀ ਬਣਤਰ ਦੀ, ਬਾਡੀ ਦੀ ਬਹੁਤ ਚੰਗੀ ਆ ਕੱਟੀ, ਪੱਧਰੀ ਚੰਗੀ ਆ। ਰੇਟ ਵੀ ਆਪਾਂ ਤੁਹਾਨੂੰ ਵਾਜਬੀ ਕਰਾਉਣੇ ਆ ਦੇਣ ਲੈਣ ਵਾਲੇ, ਜਿਹਦੇ ਵਿੱਚ ਥੋੜਾ ਬਹੁਤਾ ਲਾਡ ਪਿਆਰ ਹੋਊਗਾ ਬਸ ਤੁਹਾਡਾ। ਸਾਂਭਣ ਵਾਲੇ ਭਰਾ ਦੇ ਲਈ ਨਾ ਦੋ ਤਕੀਨੇ ਆ ਮੋਹਰਾ ਦੇ ਟੌਪ। ਅੱਛਾ ਵੀਰੇ ਰੇਟ ਬਾਈ ਸੁਖਪ੍ਰੀਤ ਵੀਰੇ
ਮੁੱਲ ਸੈਂਤੀ ਹਜ਼ਾਰ ਹੈ ਜੀ।
ਮੁੱਲ ਸੈਂਤੀ ਹਜ਼ਾਰ ਆ, ਲਾਡ ਪਿਆਰ ਕਰ ਦੇਗਾ ਵਿੱਚ ਵੀਰੇ?
ਕਰ ਦਿਆਂਗੇ ਜੀ।
ਠੀਕ ਆ ਬਾਈ। ਅੱਛਾ ਦੋ ਨੰਬਰ ਤੇ ਕੱਟੀ ਆ ਜਿਹੜੀ ਸੁਖਪ੍ਰੀਤ ਬਾਈ,
ਹਾਂ,
ਇਹ ਕਿੰਨੀ ਉਮਰ ਦੀ ਹੈ ਵੀਰੇ?
ਇਹ ਦੋਂਦੀ ਹੈ ਜੀ।
ਦੋਂਦੀ ਆ।
ਹਾਂ।
ਤੇ ਸੁਖਪ੍ਰੀਤ, ਸ਼ਕੀਨੀ ਬਹੁਤ ਆ ਇਹਦੇ ਵਿੱਚ ਹਨਾ?
ਹਾਂ ਹਾਂ, ਸ਼ਕੀਨੀ ਬਹੁਤ ਹੈ।
ਹੂੰ, ਸਿੰਘ ਤਾਂ ਐ ਆ ਵੀ ਬੰਦਾ ਜਿਵੇਂ ਲਵਾ ਲਵੂ ਕੇ ਲਿਆਇਆ ਹੁੰਦਾ ਕਿਸੇ ਤੋਂ ਹੈ।
ਉਹ ਖੁੱਲੇ ਪਿੰਡੇ ਦੀ ਹੈ ਕੱਟੀ, ਖੁੱਲੇ ਪਿੰਡੇ ਦੀ ਹੈ, ਬਾਹਲੀ ਤਕੜੀ ਮੈਂ ਬਣਨੀ ਹੈ ਨਾ।
ਹੂੰ, ਆਈ ਹੁੰਦੇ ਨੇ ਐ ਰੁਪਈਆ ਨਹੀਂ ਲੰਘਦਾ ਜਿਹਨੂੰ ਕਹਿੰਦੇ ਉਹ ਆ ਹਨਾ।
ਹਾਂ ਹਾਂ
ਹੂੰ, ਵਾਕਈ ਸ਼ਕੀਨੀ ਬੜੀ ਆ ਸਿੰਗੀ ਦੀ ਯਾਰ।
ਹਾਂ,
ਇਹਦਾ ਰੇਟ ਬਾਈ ਫਿਰ
ਇਹਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ। ਸੁਖਪ੍ਰੀਤ, ਤੇ ਇਹਦੀ ਮਾਂ ਮੂੰਹ ਦਾ ਪੁੱਛਿਆ ਇਹ ਰਿਕਾਰਡ ਰਿਕੂਡ ਕੋਈ ਕਿ ਨਹੀਂ?
ਉਹ ਪਸ਼ੂ ਲਿਆਈ ਦੇ, ਚੰਗੇ ਘਰੋਂ ਲਿਆਈ ਦੇ ਜੀ।
ਹਾਂ, ਇਹ ਗੱਲ ਤੇਰੀ ਹੈਗੀ, ਅੱਗੇ ਵੀ ਕੱਟੀਆਂ ਬਹੁਤ ਚੰਗੀਆਂ ਤੇਰੇ ਕੋਲ, ਤੂੰ ਵੱਧ ਕਾਲੀਆਂ ਹੀ ਖਰੀਦਦਾ ਹਨਾ।
ਹਾਂ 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 ਹਾਂ, ਕਾਲੀਆਂ ਖਰੀਦੀ ਹੈ ਜੀ।
ਹੂੰ, ਕੱਢੀ ਬਾਹਰ ਨੂੰ ਵੀਰੇ।
ਕੱਢ।
ਨਹੀਂ ਲੈ ਵੀ ਮਿੱਤਰੋ, ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ ਸਾਰੀ, ਤੇ ਜਦੋਂ ਕੱਟੀ ਤਿਆਰ ਹੋ ਗਈ ਤੇ ਡੇਢ ਲੱਖ ਮੰਗ ਕੇ ਪਾਸੇ ਹੋ ਜਿਓ, ਫਿਰ ਵੀ ਅਗਲਾ ਘੁਲੂਗਾ ਜ਼ਰੂਰ। ਮੰਨ ਲਾ ਹਜੇ ਥੋੜੀ ਜਿਹੀ ਕਿਤੇ ਨਾ ਕਿਤੇ ਨਾ ਕੱਦ ਬਹੁਤ ਆ ਕੱਟੀ ਦਾ ਵੀ।
ਹਾਂ, ਕੱਦ ਬਹੁਤ ਹੈ ਜੀ।
ਹੂੰ, ਮੰਨ ਲਾ ਵੀ ਸੰਭੀ ਨਹੀਂ ਹਨਾ, ਵਜਨ ਨਹੀਂ ਬਣਿਆ ਕਿਸੇ ਤੋਂ, ਖੁਰਾਕ ਨਹੀਂ ਪਈ, ਚਾਰ ਚੂਰ ਪੈ ਗਿਆ ਨਾ ਇਹਨੂੰ ਤੇ ਭਲਵਾਨਾਂ ਵਾਂਗੂ ਤੁਰਿਆ ਕਰੂਗੇ।
ਹਾਂ, ਸਮਝ ਨਹੀਂ ਇਹਦੇ। ਹਾਂ
ਹੂੰ, ਵਾਕਈ ਕੱਦ ਕੁੱਦ ਖੁੱਲਾ, ਪਿੰਡਾ ਝੋਲੀ ਝਾਲੀ ਸਾਰੀ ਓਕੇ ਦੀ ਰਿਪੋਰਟ ਆ ਜਾਵਾਂ ਹਨਾ। ਧੁੰਨ ਧੰਨ ਕੱਟੀ ਦਾ, ਪੱਠੇ ਵੀ ਨਹੀਂ ਖਾਦੇ ਲੱਗਦੇ ਮੈਨੂੰ, ਜੀ ਨਹੀਂ ਲਾਇਆ ਤੇਰੇ ਕੋਲ ਝੋਟੀ।
ਹਾਂ ਹਾਂ ਜੀ, ਨਹੀਂ ਲਾਇਆ ਹਜੇ।
ਹੂੰ, ਜੇ ਜੇ ਕੋਈ ਜੋੜਾ ਲੈਣ ਵਾਲਾ ਹੋਇਆ ਵੀਰੇ ਫਿਰ ਮਾਣ ਤਾਣ ਖੁੱਲਾ ਕਰ ਦੇਗਾ ਵੀ ਇੱਕੇ ਘਰੇ ਚਲੀਆਂ ਜਾਣਗੀਆਂ, ਇੱਕੇ ਕਿਰਾਏ ਦੇ ਵਿੱਚ ਹੀ।
ਹਾਂ, ਕਰ ਦਿਆਂਗੇ ਜੀ। ਠੀਕ ਹੈ,
ਹਾਂ, ਸੁਖਪ੍ਰੀਤ ਨੰਬਰ ਦੱਸੀ ਕਰਨ ਦੀ।
ਨੰਬਰ ਉਹ ਚੱਲਦਾ ਤੁਹਾਡਾ ਜੀ, ਕਰ।
ਠੀਕ ਹੈ ਬਾਈ, ਨੰਬਰ ਬਾਈ ਦਾ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ ਮਿੱਤਰੋ, ਉਸ ਨੰਬਰ ਤੇ ਵੀਰੇ ਨਾਲ ਤੁਸੀਂ ਗੱਲਬਾਤ ਕਰ ਲਿਆ ਜੇ। ਪਿੰਡ ਮਹਿਮੂਆਣਾ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਸਾਦਕ ਰੋਡ ਆ, ਤੇ ਸਾਦਕ ਰੋਡ ਦੇ ਉੱਤੇ ਮਿੱਤਰੋ ਮਹਿਮੂਆਣਾ ਪਿੰਡ ਆਉਂਦਾ, ਤੇ ਮਹਿਮੂਆਣੇ ਪਿੰਡ ਤੋਂ ਜਿਹੜੀ ਸ਼ੇਰ ਸਿੰਘ ਵਾਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਲੁਹਾਰ ਭਰਾਵਾਂ ਦੇ ਕੋਲੇ ਸੁਖਪ੍ਰੀਤ ਬਾਈ ਦੇ ਘਰੋਂ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।